ਬਾਬਾ ਸ਼੍ਰੀਚੰਦ ਜੀ ਸੁਣ ਕੇ ਕਹਿੰਦੇ, ਇੰਨਾ ਕਿੰਨਾ ਕੁ ਗੁਣ ਹੈ ਉਸ ਗੁਰੂ ਰਾਮਦਾਸ ਵਿੱਚ ਜਿਹੜਾ ਉਹਨੂੰ ਤਖਤ ਸਿੰਘਾਸਨ ਦਾ ਮਾਲਕ ਬਣਾ ਦਿੱਤਾ? ਕਹਿੰਦੇ, ਚਲੋ ਜਾ ਕੇ ਵੇਖਦੇ ਆਂ। ਚੱਲ ਪਏ ਬਾਬਾ ਸ਼੍ਰੀ ਚੰਦ। ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਦਰਬਾਰ ਲੱਗਿਆ, ਪਾਤਸ਼ਾਹ ਤਖਤ ਸਿੰਘਾਸਨ ਤੇ ਬੈਠੇ ਨੇ। ਬਾਬਾ ਸ਼੍ਰੀ ਚੰਦ ਸਾਹਿਬ ਆਏ, ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬੈਠਿਆਂ ਵੇਖਿਆ ਬਾਬਾ ਸ਼੍ਰੀ ਚੰਦ ਆਉਂਦੇ ਨੇ। ਅਦਬ ਨਾਲ ਗੁਰੂ ਰਾਮਦਾਸ ਜੀ ਤਖਤ ਤੋਂ ਉੱਠ ਕੇ ਖੜੇ ਹੋ ਗਏ। ਆਉਂਦਿਆਂ ਹੀ ਬਾਬਾ ਸ਼੍ਰੀ ਚੰਦ ਗੁਰੂ ਰਾਮਦਾਸ ਮਹਾਰਾਜ ਦੇ ਸਨਮੁਖ ਖਲੋ ਗਏ ਤੇ ਖਲੋ ਕੇ ਪਤਾ ਕੀ ਬੋਲੇ? ਕਹਿੰਦੇ, ਤੂੰ ਹੀ ਹੈ ਗੁਰੂ ਰਾਮਦਾਸ? ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ, ਕਹਿੰਦੇ ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ। ਬਾਬਾ ਸ਼੍ਰੀ ਚੰਦ ਸਾਹਿਬ ਜੀ ਬੋਲੇ, ਕਹਿੰਦੇ ਗੁਰੂ ਰਾਮਦਾਸ ਦਾੜਾ ਬਹੁਤ ਲੰਬਾ ਵਧਾਇਆ, ਕਾਹਦੇ ਵਾਸਤੇ? ਅੱਗੋਂ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ, ਕਹਿੰਦੇ ਜੀ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ।